ਮਸੀਹ ਸਾਹਿਬ, ਤੁਸੀਂ ਬਤੌਰ ਡੀਐਸਪੀ ਸਬ ਡਵੀਜ਼ਨ ਫਿਲੌਰ ਦਾ ਤੁਸੀਂ ਚਾਰਜ ਸੰਭਾਲਿਆ ਹੈਗਾ ਸਰ। ਪਹਿਲਾਂ ਤਾਂ welcome ਤੁਹਾਡਾ ਸਰ। ਤੇ ਸਰ, ਤੁਸੀਂ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ?
Thank you. ਇਹ ਮੈਂ ਪਹਿਲਾਂ ਵੀ ਇੱਥੇ ਇੰਚਾਰਜ ਰਹਿ ਚੁੱਕਿਆ, ਚੌਂਕੀ ਇੰਚਾਰਜ ਤੋਂ 20 ਕੁ ਸਾਲ ਪਹਿਲਾਂ। ਜੀ। ਤੇ ਕਾਫੀ ਸਹਿਯੋਗ ਮੈਨੂੰ ਉਸ ਟਾਈਮ ਪਬਲਿਕ ਦਾ ਮਿਲਿਆ ਸੀ, ਜਿਹਦੇ ਨਾਲ ਅਸੀਂ ਕਾਫੀ ਕ੍ਰਾਈਮ ਨੂੰ ਉਸ ਟਾਈਮ ਜਿਹੜੀ ਠੱਲ੍ਹ ਪਾ ਕੇ ਰੱਖੀ। ਹੁਣ ਵੀ ਮੈਨੂੰ ਆਸ ਆ ਵੀ ਮੈਨੂੰ ਪਬਲਿਕ ਤੋਂ ਸਹਿਯੋਗ ਮਿਲੇਗਾ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਾਡੀ ਚੱਲ ਰਹੀ ਆ, ਉਹਦੇ ਵਿੱਚ ਮੇਰੀ ਪਬਲਿਕ ਮੇਰਾ ਸਾਥ ਦੇਗੀ, ਲੋਕ ਮੇਰਾ ਸਾਥ ਦੇਣਗੇ ਔਰ ਅਸੀਂ ਇਹਨੂੰ 100% ਜਿਹੜਾ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜਾਏ ਬਿਲਕੁਲ, ਜਿਹੜੀ ਇਹ ਲਾਹਨਤ ਜਿਹੜੀ ਆ ਉਹ ਪੰਜਾਬ ਨੂੰ ਜਿਹੜੀ ਚਿੰਬੜੀ ਹੋਈ ਆ। ਠੀਕ ਹੈ। ਔਰ ਦੂਸਰਾ, ਕਾਨੂੰਨ ਦਾ ਰਾਜ ਰਹੇਗਾ, ਕੋਈ ਗੁੰਡਾਗਰਦੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਲਾਲੈਸਨੈਸ ਨਹੀਂ ਹੋਏਗੀ।
ਠੀਕ ਹੈ ਸਰ, ਜਿੱਦਾਂ ਇਹ ਫਿਲੌਰ ਇਲਾਕਾ ਹੈਗਾ, ਇਹਦੇ ਵਿੱਚ ਕਾਫੀ ਨਸ਼ਿਆਂ ਦਾ ਵੀ ਬੋਲਬਾਲਾ ਹੈਗਾ, ਕਈ ਇੱਦਾਂ ਦੇ ਸਪੌਟ ਹੈਗੇ, ਜਿੱਦਾਂ ਗੰਨਾ ਪਿੰਡ ਹੈਗਾ ਵਗੈਰਾ, ਉਹ ਵੀ ਨਸ਼ਿਆਂ ਦਾ ਕਾਫੀ ਮਸ਼ਹੂਰ ਪਿੰਡ ਹੈਗਾ। ਸਰ, ਉਹਨਾਂ ਲਈ ਪਹਿਲ ਦੇ ਆਧਾਰ 'ਤੇ ਕੀ ਕੰਮ ਕਰੋਗੇ ਸਰ?
ਅਸੀਂ ਜਿਹੜੀ ਹੈਗੇ ਆ ਡਰੱਗ ਸਪੌਟ ਜਿਹੜੇ ਉਹ ਆਇਡੈਂਟੀਫਾਈ ਕਰ ਰਹੇ ਹਾਂ। ਜੀ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਹੀ ਕਰਬ ਕਰਾਂਗੇ, ਜੀ। ਜਿੱਥੇ ਜਿਹੜੀ ਆ ਡਰੱਗ ਦੀ ਸਾਨੂੰ ਜ਼ਿਆਦਾ ਸ਼ਿਕਾਇਤ ਆ ਰਹੀ ਹੈ, ਚਾਹੇ ਗੰਨਾ ਪਿੰਡ ਹੋਵੇ, ਚਾਹੇ ਸੇਲਕੇਨ ਦਾ ਏਰੀਆ ਹੋਵੇ, ਚਾਹੇ ਧੁਲੇਤੇ ਦਾ ਏਰੀਆ ਹੋਵੇ, ਜਿਹੜਾ ਵੀ ਏਰੀਆ ਹੈਗਾ, ਜੀ। ਅਸੀਂ ਉਹਨੂੰ ਜਿਹੜਾ ਪਹਿਲਾਂ ਪ੍ਰਾਇਓਰਟੀ ਜਿਹੜਾ ਫੋਕਸ ਕਰਾਂਗੇ।
ਠੀਕ ਹੈ ਸਰ, ਜਿਹੜੇ ਬੱਚੇ ਜਿਹੜੇ ਦਿਮਾਗੀ ਤੌਰ ਤੇ ਸਿੱਕ ਹੋਏ ਆ, ਜਿਹੜੇ ਡਰੱਗੀ ਹੈਗੇ ਆ, ਜਿਹੜੇ ਡਰੱਗ ਲੈਂਦੇ ਹੈਗੇ ਸਰ, ਡਰੱਗ ਪੈਡਲਰ ਤਾਂ ਹੈ ਨਹੀਂ, ਲੇਕਿਨ ਡਰੱਗ ਲੈਂਦੇ ਜ਼ਰੂਰ ਹੈਗੇ ਸਰ, ਉਹਨਾਂ ਲਈ ਤੁਸੀਂ ਕੀ ਉਪਰਾਲੇ ਕਰੋਗੇ?
ਜਿਹੜੇ ਬੱਚੇ ਜਿਹੜੇ ਐਕਚੁਅਲੀ ਉਹ ਵਿਕਟਮ ਹੋਵੇ, ਵਿਕਟਮ ਆ, ਆਪਾਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਉਹ ਜਿਹੜੇ ਹੈਗੇ ਆ ਉਹ ਡਰੱਗ ਸਮਗਲਰ ਹੈਗੇ ਆ। ਜੀ। ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਐਡਮਿਟ ਕਰਾਵਾਂਗੇ, ਉਹਨਾਂ ਦੀ ਟ੍ਰੀਟਮੈਂਟ ਕਰਾਉਣ ਦਾ ਅਸੀਂ 100% ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਕੇ ਕਰਾਵਾਂਗੇ, ਮਤਲਬ ਉਹਨਾਂ ਨੂੰ ਹਰ ਹਾਲਤ ਵਿੱਚ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।